ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ welcome ਹੈ। ਤੇ ਜਿਹੜੇ ਮੇਰੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਤੁਹਾਡੇ ਨਾਲ ਮੱਕੀ ਦੇ ਤਾਜ਼ਾ ਰੇਟਾਂ ਦੇ ਬਾਰੇ ਗੱਲਬਾਤ ਸਾਂਝੀ ਕਰਾਂਗੇ ਵੀ ਮੱਕੀ ਦੇ ਰੇਟ ਹੁਣ ਕੀ ਚੱਲ ਰਹੇ ਆ, ਤੇ ਗੁੱਲ- ਗਿੱਲੀ ਮੱਕੀ ਦਾ ਵੀ ਤੁਹਾਨੂੰ ਰੇਟ ਦੱਸਾਂਗੇ ਤੇ ਨਾਲੇ ਸੁੱਕੀ ਮੱਕੀ ਦਾ ਵੀ ਦੱਸਾਂਗੇ ਵੀ ਪਿਛਲੇ ਸਾਲਾਂ ਦੇ ਨਾਲੋਂ ਕਿੰਨਾ ਕੁ ਫਰਕ ਪਿਆ ਏ, ਵੀ ਫਾਇਦਾ ਕਿੰਨਾ ਕੁ ਹੋ ਰਿਹਾ ਏ ਆਪਾਂ ਨੂੰ ਪਿਛਲੇ ਸਾਲਾਂ ਦੇ ਨਾਲੋਂ। ਹੁਣ ਪਹਿਲੇ ਨੰਬਰ ਤੇ ਗੱਲ ਆਪਾਂ ਕਰਦੇ ਹਾਂ ਜੀ ਗਿੱਲੀ ਮੱਕੀ ਦੀ। ਜਿਹੜਾ ਹੁਣ ਤੱਕ ਦਾ ਟੋਪ ਰੇਟ ਹੈ ਨਾ ਗਿੱਲੀ ਮੱਕੀ ਦਾ, ਉਹ ਚੱਲ ਰਿਹਾ ਏ ਬਾਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਰੁਪਏ ਤੱਕ। ਯਾਨੀ ਕਿ ਜੇ ਆਪਾਂ ਵਿਚਾਲੇ ਵਾਲੀ ਗੱਲ ਕਰੀਏ, ਚੌਦਾਂ ਸੌ ਪੰਦਰਾਂ ਸੌ ਰੁਪਏ ਕੁਆਂਟਲ ਮੱਕੀ ਆਮ ਵਿਕ ਰਹੀ ਹੈ, ਜਿਹੜੀ ਜ਼ਿਆਦਾ ਵਿਕ ਰਹੀ ਹੈ। ਹੁਣ ਬਾਰਾਂ ਸੌ ਰੁਪਏ ਕੁਆਂਟਲ ਕੋਈ ਕੋਈ ਕਿਸਾਨ ਵੀਰ ਦਾ ਰੇਟ ਲੱਗੂਗਾ ਜਿਹਦੀ ਜ਼ਿਆਦਾ ਗਿੱਲੀ ਮੱਕੀ ਹੈ। ਜੇ ਆਪਾਂ ਕਹਿ ਦਈਏ ਵੀ ਸਤਾਰਾਂ ਸੌ, ਉਹ ਵੀ ਕੋਈ ਕੋਈ ਦਾ। ਯਾਨੀ ਕਿ ਜਿਹੜੀ ਸਾ ਆਪਾਂ ਡਰੇ ਦਰੇ ਦੀ ਗੱਲ ਕਰੀਏ, ਯਾਨੀ ਕਿ ਸਾਰੇ ਕਿਸਾਨ ਵੀਰਾਂ ਦਾ ਪੰਦਰਾਂ ਸੌ ਰੁਪਇਆ ਰੇਟ ਲੱਗ ਹੀ ਰਿਹਾ ਹੈ ਸਾਰਿਆਂ ਦਾ। ਬਾਕੀ ਮੱਕੀ ਦੇ ਕੰਡੀਸ਼ਨ ਦੇ ਹਿਸਾਬ ਨਾਲ ਹੈ ਵੀ ਗਿੱਲੀ ਸੁੱਕੀ ਕਿੰਨੀ ਕੁ ਹੈ, ਯਾਨੀ ਕਿ ਇੰਨਾ ਕੁ ਰੇਟ ਆਮ ਲੱਗ ਰਿਹਾ ਹੈ ਮੱਕੀ ਦਾ। ਤੇ ਦੂਜੇ ਨੰਬਰ ਤੇ ਗੱਲ ਆਉਂਦੀ ਹੈ ਜੀ ਸੁੱਕੀ ਮੱਕੀ ਦੀ। ਹੁਣ ਸੁੱਕੀ ਮੱਕੀ ਦਾ ਵੀ ਬਹੁਤ ਵਧੀਆ ਰੇਟ ਹੈ, ਦੋ ਹਜ਼ਾਰ ਤੋਂ ਲੈ ਕੇ ਬਾਈ ਸੌ ਰੁਪਏ ਤੱਕ ਪ੍ਰਤੀ ਕੁਆਂਟਲ ਮੱਕੀ ਵਿਕ ਰਹੀ ਹੈ, ਜਿਹੜੀ ਕਿ ਅੱਜ ਤੇ ਕੱਲ੍ਹ ਦੇ ਰੇਟ ਨੇ, ਜਿਹੜੀ ਕਿ ਮੱਕੀ ਵਿਕੀ ਹੈ ਦੋ ਹਜ਼ਾਰ ਤੋਂ ਲੈ ਕੇ ਬਾਈ ਸੌ, ਜਿਹੜੀ ਕਿ ਆਪਾਂ ਕਹਿ ਦਈਏ ਸੁੱਕੀ ਮੱਕੀ ਹੈ, ਉਹ ਵਿਕ ਰਹੀ ਹੈ। ਹੁਣ ਪਿਛਲੇ ਸਾਲਾਂ ਦੀ ਜੇ ਗੱਲ ਕਰੀਏ, ਪਿਛਲੇ ਸਾਲਾਂ ਦੇ ਨਾਲੋਂ ਬਹੁਤ ਵਧੀਆ ਰੇਟ ਹੈ ਜੇ ਆਪਾਂ ਕਹਿ ਦਈਏ ਮੱਕੀ ਦੇ, ਕਿਉਂਕਿ ਪਿਛਲੇ ਸਾਲਾਂ ਦੇ ਨਾਲੋਂ ਬਹੁਤ ਵਧੀਆ ਰੇਟ ਹੈ। ਕਿਉਂਕਿ ਪਿਛਲੇ ਸਾਲ ਦੇਖਿਆ ਹੀ ਹੈ ਇੱਕ ਹਜ਼ਾਰ ਹਜ਼ਾਰ ਰੁਪਏ ਗਿੱਲੀ ਮੱਕੀ ਲੱਗਦੀ ਰਹੀ ਹੈ, ਇਸ ਵਾਰ ਪੰਜ ਸੌ ਰੁਪਏ, ਪੰਦਰਾਂ ਸੌ ਰੁਪਏ ਲੱਗ ਰਹੀ ਹੈ। ਇਹ ਅੱਜ ਦੇ ਤਾਜ਼ਾ ਰੇਟ ਹੈ ਤੇ ਇਸ ਵਾਰ ਬਹੁਤ ਵਧੀਆ ਸਾਲ ਹੈ। ਪਿਛਲੇ ਸਾਲਾਂ ਦੇ ਰੇਟ ਰੇਟਾਂ ਦੇ ਨਾਲੋਂ ਇਸ ਵਾਰ ਵਾਧਾ ਹੋਇਆ ਹੈ ਬਹੁਤ ਜ਼ਿਆਦਾ ਰੇਟਾਂ ਦੇ ਵਿੱਚ। ਤੇ ਬਾਕੀ ਆਪਣੇ ਚੈਨਲ ਦੇ ਨਾਲ ਬਣੇ ਰਹੋ ਤੇ ਆਪਾਂ ਹੋਰ ਵੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ।